ਆਪਾਂ ਚੱਲੇ ਹਾਂ ਜੀ ਰਾਤ ਦੇ ਦੀਵਾਨਾਂ ਤੇ ਅੱਜ। ਅਹ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਜਿਨ੍ਹਾਂ ਦੇ ਚਲਾਏ ਹੋਏ ਗੁਰਮਰਿਆਦਾ ਅਨੁਸਾਰ ਸਾਲਾਨਾ ਕੋਤਰੀ ਸਮਾਗਮ ਗੁਰਦੁਆਰਾ ਹਰਗੋਬਿੰਦਸਰ ਟਿੱਬੀ ਸਾਹਿਬ ਪਿੰਡ ਬਿਲਾਸਪੁਰ ਵਿਖੇ ਹੁੰਦੇ ਆ, ਜਿਨ੍ਹਾਂ ਦੀ ਕਿ ਕੱਲ੍ਹ ਨੂੰ ਸੋਲਾਂ ਤਰੀਕ ਨੂੰ ਅ, ਸਮਾਪਤੀ ਸਮਾਰੋਹ ਆ। ਅੱਜ ਰਾਤ ਦੇ ਦੀਵਾਨ ਆ, ਆਪਾਂ ਤੁਹਾਨੂੰ ਦਿਖਾਵਾਂਗੇ ਉੱਥੋਂ ਦੀਆਂ ਰੌਣਕਾਂ ਜੀ। ਚੱਲਦੇ ਆਪਾਂ ਗੁਰਦੁਆਰਾ ਹਰਗੋਬਿੰਦਸਰ ਟਿੱਬੀ ਸਾਹਿਬ।
ਹਾਂ, ਮਹਾਰਾਜ ਕਹਿੰਦੇ ਲੇਖਾ ਤੇਰੀ ਜਾਨ ਨੂੰ ਦੇਣਾ ਪੈਣਾ, ਰੱਸੇ ਤੂੰ ਆਪਦੀ ਜਿੰਦ ਨੂੰ ਆਪੇ ਵੱਟੀ ਜਾ ਰਿਹਾ ਹੈ। ਬਹੁ ਪਰਪੰਚ ਕਰ ਭਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ, ਮਨ ਮੇਰੇ ਭੋਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ।
ਜੀ ਪਹਿ ਲੀਜੈ।
ਉਹ ਜਦੋਂ ਮਹਾਂਪੁਰਖ ਕਹਿਣ ਲੱਗੇ, ਭਾਈ ਤੈਨੂੰ ਤਾਂ ਸਮਝਾਉਣ ਦੇ ਵਾਸਤੇ ਮੈਂ ਯਤਨ ਕੀਤਾ ਸੀ, ਜੇ ਤੈਨੂੰ ਇੰਨੀ ਕੁ ਗੱਲ ਸਮਝ ਲੱਗ ਗਈ ਨਾ ਵੀ ਨਹੀਂ ਕੋਈ ਸਾਥੀ ਅਸਲ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ।
ਕਿਆ ਮੀਤ।
ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਢੁਕ ਢੁਕ ਬਹਿੰਦੀ ਐ, ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਬਾਜੀ ਪੁੱਠੀ।
ਪੈਂਦੀ ਹੈ।
ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ, ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ। ਤੈਨੂੰ ਤਾਂ ਸਮਝਾਉਣ ਦੇ ਵਾਸਤੇ ਇਹ ਢੰਗ ਦਿੱਤਾ ਸੀ ਵੀ ਜਾ ਕੇ ਪੁੱਛ ਕੇ ਆ। ਜੇ ਉਹ ਕਹਿੰਦੇ ਆ ਨਾ ਵੀ ਅਸੀਂ ਵੀ ਮਰਨਾ ਤੇਰੀ ਥਾਂ ਤੇ, ਲੇਖਾ ਵੀ ਤੈਨੂੰ ਦੇਣਾ ਪੈਣਾ। ਉਹ ਮਹਾਂਪੁਰਖ ਕਹਿਣ ਲੱਗੇ, ਇਹਨਾਂ ਦਾ ਸੰਬੰਧ ਤਾਂ ਬਸ ਇੱਥੇ ਕੁ ਤੱਕ ਹੀ ਹੈ। ਕਹਿੰਦਾ ਆਹ ਵੱਟ ਮੇਰੀ ਹੈ, ਆਹ ਵੱਟ ਮੇਰੀ ਹੈ। ਸਾਰਾ ਕੁਝ ਇੱਥੇ ਆ ਕੇ ਖਤਮ ਹੋ ਜਾਂਦਾ ਹੈ, ਜਾਤ ਪਾਤ ਖਤਮ ਹੋ ਜਾਂਦੇ ਆ, ਊਚ ਨੀਚ ਭੇਦ ਭਾਵ ਸਾਰੇ ਖਤਮ ਹੋ ਜਾਂਦੇ ਹਨ, ਆਪਣਾ ਪਰਾਇਆ ਸਭ ਕੁਝ ਖਤਮ ਹੋ ਜਾਊਗਾ ਕਹਿ ਦਿੰਦੇ ਆ। ਉਹ ਮਹਾਂਪੁਰਖ ਕਹਿਣ ਲੱਗੇ, ਇਹਨਾਂ ਦਾ ਸੰਗ ਤਾਂ ਇੱਥੋਂ ਤੱਕ ਹੀ ਹੈ। ਚੱਲ ਜੇ ਹੁਣ ਤੂੰ ਇੰਨੀ ਕੁ ਗੱਲ ਸਮਝ ਹੀ ਚੁੱਕਿਆ ਨਾ ਵੀ ਨਹੀਂ ਸਾਥ ਨਹੀਂ ਸੰਗ ਇਹਨਾਂ ਦਾ, ਫਿਰ ਇਉਂ ਕਰਿਆ ਕਰ, ਆਪਣੇ ਜੀਵਨ ਨੂੰ ਸਫਲਿਆਂ ਵਾਸਤੇ ਕਰਨ ਵਾਸਤੇ ਹੁਣ ਰੱਬ ਦਾ ਨਾਮ ਜਪ। ਉਹ ਕਹਿੰਦਾ ਜੀ ਕਿਵੇਂ ਜਪਾਂ? ਦੇਖ।